ਅੱਜ ਬਣਾਵਾਂਗੇ ਕੋਕ ਤੋਂ ਪਾਣੀ। ਚਲੋ ਕਰਦੇ ਆ experiment. ਸੱਚ ਜਾਂ ਝੂਠ, ਇਹ ਤਾਂ experiment ਪੂਰੇ ਹੋਣ ਤੋਂ ਹੀ ਪਤਾ ਲੱਗਣਾ ਆ। ਜਿੱਦਾਂ ਜਿੱਦਾਂ ਵੀਡੀਓ ਦੇ ਵਿੱਚ ਦੱਸਣਗੇ, ਸੇਮ ਉਹੀ ਉਹੀ ਸਟੈਪ ਅਸੀਂ ਫੋਲੋ ਕਰਨਾ। ਤਿੰਨ ਚੀਜ਼ਾਂ ਵਰਤ ਹੋਣੀਆਂ experiment ਦੇ ਵਿੱਚ। ਇੱਕ CoCa Cola ਦੀ ਬੋਤਲ, ਛੋਟੀ ਲਿਓ, ਜ਼ਿਆਦਾ ਪੈਸੇ ਜ਼ਰੂਰੀ ਖਰਚਣੇ ਤੁਸੀਂ ਕਿਤੇ। ਇੱਕ ਲਸਣ ਦੀ ਗੱਠੀ ਤੇ ਇੱਕ ਮੈਂਟੋਸ। ਮੈਂਟੋਸ ਜੋ ਦਿਮਾਗ ਕੀ ਬੱਤੀ ਜਗਾ ਦੇ, ਇਹ ਮਸ਼ਹੂਰੀ ਪਹਿਲਾਂ ਆਂਦੀ ਸੀ। ਲਸਣ ਤਾਂ ਚੁੱਕ ਲਿਆ ਘਰੋਂ, ਕੋਕ ਦੀ ਬੋਤਲ ਤੇ ਮੈਂਟੋਸ ਖਰੀਦ ਲਿਆਂਦੀ ਦੁਕਾਨ ਤੋਂ। ਮੈਂ ਕਿਹਾ ਚਲੋ ਹੁਣ experiment ਕਰਕੇ ਦੇਖਦੇ ਆ, ਫਿਰ ਜਲਦੀ ਜਲਦੀ ਅਸੀਂ ਆਪਣੀ ਸਾਇੰਸ ਲੈਬ ਖੋਲ੍ਹ ਲਵਾਂਗੇ, ਫਿਰ ਸਾਰੇ experiment ਉਹਦੇ ਵਿੱਚ ਹੀ ਕਰਿਆ ਕਰਾਂਗੇ ਨਾ। ਸਭ ਤੋਂ ਪਹਿਲਾਂ ਤਾਂ ਕੋਕ ਦੀ ਬੋਤਲ ਦੇ ਉੱਤੋਂ ਇਹਦਾ ਕਾਗਜ਼ ਜਿਹਾ ਉਤਾਰ ਦੇਣਾ, ਜਿਹੜਾ ਬੋਤਲ ਦੇ ਦੋਵੇਂ ਪਾਸੇ ਦਿਸੇ। ਤੇ ਫਿਰ ਇੱਕ ਚੁੱਕਣੀ ਲਸਣ ਦੀ ਗੱਠੀ ਤੇ ਉਸ ਨੂੰ ਛਿੱਲ ਦੇਣਾ। ਤੇ ਲਸਣ ਦੀਆਂ ਗੱਠੀ ਦੀ ਇਹਨਾਂ ਨੇ ਤਿੰਨ ਚਾਰ ਕਲੀਆਂ ਲਈਆਂ। ਭਾਈ ਤੋਂ ਪਹਿਲਾਂ ਜਲਦੀ ਜਲਦੀ ਲਸਣ ਛਿੱਲ ਲਈਏ, ਕਿਉਂਕਿ ਨੇਹ ਤਾਂ ਅੱਗੇ ਨਹੀਂ ਹੈਗੇ, ਹੋਰ ਨਾ ਕਹੀਂ ਉਹ experiment 'ਚ ਮੇਰੇ ਤੋਂ ਅੱਗੇ ਨਿਕਲ ਜਾਵੇ। ਤੇ ਤਿੰਨ ਚਾਰ ਕਲੀਆਂ ਨੂੰ ਚੰਗੀ ਤਰ੍ਹਾਂ ਛਿੱਲ ਕੇ ਤੇ ਕਰ ਦੇਣਾ ਸਾਫ਼, ਜਿਹੜਾ ਲਸਣ ਦਾ ਛਿਲਕਾ ਆ ਉਹ ਉਹਦੇ ਉੱਤੇ ਨਾ ਰਵੇ। Experiment ਘੱਟ ਲੱਗਦਾ ਮੈਨੂੰ ਇਹ, ਤੇ ਫੀਲਿੰਗ ਇਦਾਂ ਆਉਂਦੀ ਜਿੱਦਾਂ ਸਾਗ ਦੇ ਤੜਕੇ ਲਈ ਘਰਦਿਆਂ ਨੇ ਲਸਣ ਛਿੱਲਣ ਨੂੰ ਦਿੱਤਾ ਹੋਵੇ ਕਿ ਛਿੱਲ ਕੇ ਦਿਓ ਸਾਨੂੰ ਜਲਦੀ ਜਲਦੀ। ਮੁੜ ਕੇ ਲਸਣ ਛਿੱਲਣ ਦੀ ਗੱਲ ਸੁਣ ਕੇ ਸਾਨੂੰ ਮੌਤ ਪੈ ਜਾਂਦੀ, ਉਹ ਗੱਲ ਵੱਖਰੀ ਆ। ਤੇ ਚਲੋ ਹੁਣ ਕਰਦੇ ਆ experiment ਸ਼ੁਰੂ। ਲਸਣ ਦੀਆਂ ਤਿੰਨ ਚਾਰ ਕਲੀਆਂ ਲੈ ਲਈਆਂ ਤੇ ਉਹਨੂੰ ਮੈਂ ਚੰਗੀ ਤਰ੍ਹਾਂ ਛਿੱਲ ਕੇ ਸਾਫ਼ ਕਰ ਦਿੱਤਾ। ਕੋਕ ਦੇ ਢੱਕਣ ਨੂੰ ਦਿੱਤਾ ਉਡਾ ਤੇ ਕੋਕ ਦੇ ਵਿੱਚ ਸਿੱਟਤੀਆਂ ਤਿੰਨੇ ਚਾਰੇ ਕਲੀਆਂ ਲਸਣ ਦੀਆਂ। ਜਿੱਦਾਂ ਸੇਮ ਭਾਈ ਦੱਸਦਾ ਪਿਆ, ਸੇਮ ਉੱਦਾਂ ਉੱਦਾਂ ਹੀ ਕਰਨਾ ਆ। ਮੈਨੂੰ ਲੱਗਾ ਲਸਣ ਪਾ ਕੇ ਹੀ ਕੋਕ ਸਾਰਾ ਬਾਹਰ ਨੂੰ ਆਉਣ ਲੱਗਿਆ, ਪਰ ਨਹੀਂ ਨਹੀਂ, ਬਚ ਗਿਆ। ਇਹ experiment ਵਾਲੇ ਕੰਮ ਮੈਂ ਦੇਖਿਆ ਘਰ ਤੋਂ ਬੰਦਾ ਬਾਹਰ ਕਰੇ, ਹੋਰ ਨਾ ਸ਼ੀਸ਼ਾ ਸ਼ੂਸ਼ਾ ਕੁਝ ਭੱਜ ਗਿਆ, ਘਰਦਿਆਂ ਤੋਂ ਜੁੱਤੀਆਂ ਅਲੱਗ ਖਾਣੀਆਂ, ਉਹ ਵੱਖਰੀ ਗੱਲ ਆ। ਚਲੋ ਹੁਣ ਛਿੱਲਦੇ ਆ ਮੈਂਟੋਸ, ਜੋ ਦਿਮਾਗ ਕੀ ਬੱਤੀ ਜਗਾ ਦੇ। ਮੈਂਟੋਸ ਦਾ ਪੈਕਟ ਛਿੱਲ ਕੇ ਉਹਦੇ ਵਿੱਚੋਂ ਨਿਕਲੀ ਇੱਕ ਹੋਰ ਮੈਂਟੋਸ, ਜਿਸ ਨੂੰ ਅਸੀਂ ਗੱਬ ਦੇ ਵਿੱਚੋਂ ਦਿੱਤਾ ਤੋੜ। ਤੇ ਹੁਣ ਇਹਦੇ ਵਿੱਚੋਂ ਤਿੰਨ ਚਾਰ ਮੈਂਟੋਸ ਅਸੀਂ ਪਾਣੀ ਆ ਕੋਕ ਦੇ ਵਿੱਚ। ਵੈਸੇ ਮੇਰਾ ਬੜਾ ਸੁਪਨਾ ਸੀਗਾ ਕਿ ਮੈਂ ਵੀ ਸਾਇੰਸ ਵਾਲੀ ਟੀਚਰ ਬਣਾਂ, ਜਿਹੜੇ experiment ਕਰਦੇ ਆ ਨਾ ਲੈਬ ਦੇ ਵਿੱਚ ਜਾ ਕੇ। ਹੁਣ ਮੈਨੂੰ ਲੱਗਦਾ ਥੋੜ੍ਹਾ ਥੋੜ੍ਹਾ ਕਿ ਮੈਂ ਆਪਣਾ ਚੱਲ ਸੁਪਨਾ ਥੋੜ੍ਹਾ ਬਹੁਤਾ ਤਾਂ ਸੱਚ ਕਰ ਲੂੰਗੀ ਇਦਾਂ experiment ਕਰ ਕਰਕੇ। ਮੈਂਟੋਸ ਦੀਆਂ ਲਈਆਂ ਅਸੀਂ ਤਿੰਨ ਗੋਲੀਆਂ। ਲਸਣ ਅਸੀਂ ਪਹਿਲਾਂ ਹੀ ਪਾ ਦਿੱਤਾ ਕੋਕ ਦੇ ਵਿੱਚ ਤੇ ਹੁਣ ਪਾਵਾਂਗੇ ਇਹਦੇ ਵਿੱਚ ਮੈਂਟੋਸ। ਇੱਕ ਗੱਲ ਯਾਦ ਰੱਖਣੀ ਆ, ਮੈਂਟੋਸ ਜਦੋਂ ਅਸੀਂ ਕੋਕ ਦੇ ਵਿੱਚ ਪਾਣੀ ਆ ਨਾ, ਨਾਲ ਦੇ ਨਾਲ ਹੀ ਉਹਦਾ ਢੱਕਣ ਲਗਾ ਦੇਣਾ, ਨਹੀਂ ਤਾਂ ਸਾਰਾ ਕੋਕ ਤੁਹਾਡੇ ਮੂੰਹ ਦੇ ਉੱਤੇ ਆਣਾ ਆ। Experiment ਦਾ ਸਾਰਾ ਸਮਾਨ ਤਿਆਰ ਕਰਕੇ ਬੋਤਲ ਕਰ ਦਿੱਤੀ ਆ ਬੰਦ, ਮੈਂਟੋਸ ਤੇ ਲਸਣ ਪਾ ਦਿੱਤਾ ਤੇ ਹੁਣ ਇਹਨੂੰ ਕਰਨਾ ਸ਼ੇਕ। ਓਨਾ ਟਾਈਮ ਤੱਕ ਇਹਨੂੰ ਸ਼ੇਕ ਕਰਨਾ ਜਦੋਂ ਤੱਕ ਕੋਕ ਦਾ ਪਾਣੀ ਨਾ ਬਣ ਜਾਵੇ। ਇਹ experiment ਉਹਨਾਂ ਲਈ ਆ ਜਿਨ੍ਹਾਂ ਨੂੰ ਕੋਕ ਪੀ ਕੇ ਜਾਂ ਠੰਡਾ ਪੀ ਕੇ ਵੀ ਬਾਅਦ ਚ ਪਾਣੀ ਦੀ ਤਿਆ ਲੱਗਦੀ ਰਹਿੰਦੀ ਆ। 5-7 ਮਿੰਟ ਬੋਤਲ ਨੂੰ ਸ਼ੇਕ ਕਰਨ ਤੋਂ ਬਾਅਦ ਕੁਛ ਨਹੀਂ ਹੋਇਆ ਹੈਗਾ, ਬਸ ਸਿਰਫ ਜਿਹੜੀ ਭਾਈ ਨੇ ਬੋਤਲ ਫੜੀ ਹੋਈ ਆ ਉਹਦਾ ਹੀ ਰੰਗ ਚੇਂਜ ਹੋਣ ਲੱਗਾ ਥੋੜ੍ਹਾ ਥੋੜ੍ਹਾ। ਸਾਡੇ ਵਾਲੇ ਤਾਂ ਕੋਕ ਇਦਾਂ ਹੀ ਇਦਾਂ ਪਿਆ ਆ ਕਾਲੇ ਰੰਗ ਦਾ, ਪਤਾ ਨਹੀਂ ਸਾਡੇ ਵਾਲਿਆਂ ਨੇ ਕੋਕ ਦੇ ਵਿੱਚ ਕਲਰ ਹੀ ਜ਼ਿਆਦਾ ਪਾਇਆ ਹੋਇਆ ਆ। ਤੇ ਐਂਡ ਦੇ ਵਿੱਚ ਜਿਹਦਾ ਡਰ ਸੀ ਉਹੀ ਹੋਇਆ, experiment ਫੇਲ ਹੋ ਗਿਆ, ਕੁਛ ਨਹੀਂ ਹੋਇਆ ਹੈਗਾ, ਸਿਰਫ 40 ਰੁਪਏ ਦੀ ਕੋਕ ਦੀ ਬੋਤਲ ਖਰਾਬ ਹੋਈ ਆ। ਪਤਾ ਨਹੀਂ ਅੰਗਰੇਜ਼ ਇੰਨਾ ਦਿਮਾਗ ਕਿੱਥੋਂ ਲਾਉਂਦੇ ਆ, ਵਾਧੂ ਦਾ ਹੀ ਦਿਮਾਗ ਲਾਉਂਦੇ ਰਹਿੰਦੇ, ਦੱਸ ਕੁਝ ਹੁੰਦਾ ਨਹੀਂ ਤਾਂ ਵਾਸਤਾ ਨਹੀਂ। ਹੁਣ ਇਸ ਕੋਕ ਦਾ ਕੀ ਕਰੀਏ, ਆਪਾਂ ਤਾਂ ਪੀ ਨਹੀਂ ਸਕਦੇ ਹੈਗੇ, ਉਹਨਾਂ ਨੂੰ ਵੇਸਟ ਥੋੜ੍ਹਾ ਨਾ ਕਰਨਾ। ਹੁਣ ਇਹਦੇ ਨਾਲ ਅਸੀਂ ਸਿੰਕ ਵਾਸ਼ ਕਰਦੇ ਆ ਜਾ ਕੇ ਬਾਹਰ। ਇਹਦੇ ਨਾਲ ਵੀਡੀਓ ਵੀ ਹੁੰਦੀ ਇੱਥੇ ਹੀ ਖਤਮ। ਬਾਏ ਬਾਏ। ਵੀਡੀਓ ਕਰ ਦਿਓ ਸ਼ੇਅਰ, ਪੇਜ ਮੇਰਾ ਕਰ ਲਿਓ ਫੋਲੋ। ਫਿਰ ਮਿਲਾਂਗੇ ਨਵੇਂ experiment ਨਾਲ।